ਏਜੰਟਾਂ ਦੀ ਧੱਕੇਸ਼ਾਹੀ ਜਲੰਧਰ ਸ਼ਹਿਰ ਦੇ ਵਿੱਚ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ। ਉੱਥੇ ਪੁਲਿਸ ਪ੍ਰਸ਼ਾਸਨ ਜਿਹੜੀ ਹੈ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ। ਅੱਜ ਉਹ ਮੌਕਾ ਆ ਗਿਆ ਕਿ ਜਿਹੜੇ ਲੋਕਾਂ ਦੇ ਪੈਸੇ ਦੇਣ ਵਾਲੇ ਆ, ਲੋਕੀ ਹਾਰ ਕੇ ਜਿਹੜੇ ਆ ਸੜਕਾਂ ਦੇ ਉੱਪਰ ਜਿਹੜੇ ਆ ਉਤਰ ਗਏ ਆ। ਗੱਲਬਾਤ ਕਰ ਲੈਂਦੇ ਆ। ਮੈਮ, ਕੀ ਸਾਰੀ ਗੱਲਬਾਤ ਹੈ, ਇੱਕ ਵਾਰੀ ਬਰੀਫ ਕਰ ਦਿਓ।
ਹਾਂਜੀ ਭਾਜੀ, ਅਸੀਂ ਇੱਥੋਂ Jujhar ਓਵਰਸੀਜ਼ ਤੋਂ ਯੂਕੇ ਦਾ ਕੰਮ ਲਾਇਆ ਸੀਗਾ, ਦੋ ਹਜ਼ਾਰ ਚੌਵੀ ਚ ਸੱਤਵੇਂ ਮਹੀਨੇ ਲਾਇਆ ਸੀ। ਆ ਭਾਜੀ, ਅਸੀਂ ਐਫ ਆਈ ਆਰ ਵੀ ਕੀਤੀ, ਇਹਨਾਂ ਨੇ ਛੇ ਸਾਢੇ ਛੇ ਲੱਖ ਰੁਪਏ ਦੀ ਠੱਗੀ ਮਾਰੀ ਆ, ਜੋ ਕਿ ਅਸੀਂ ਸਾਰੇ ਆ ਗੂਗਲ ਪੇ ਰਾਹੀਂ ਇਹਨਾਂ ਨੂੰ ਪੈਸੇ ਸੈਂਡ ਕੀਤੇ ਆ ਤੇ ਇਹਨਾਂ ਨੇ ਇੱਕ ਰੁਪਈਆ ਵੀ ਨਹੀਂ ਵਾਪਸ ਕੀਤਾ ਤੇ ਉੱਤੋਂ ਸਾਨੂੰ ਕਹਿ ਰਿਹਾ ਤੁਸੀਂ ਜੋ ਕਰਨਾ ਕਰ ਲਓ। ਅਸੀਂ ਭਾਨਾ ਸਿੱਧੂ ਕੋ ਵੀ ਜਾ ਕੇ ਆਏ ਆ ਤੇ ਉਹਨਾਂ ਨੇ ਵੀ ਕਿਹਾ ਕਿ ਧਰਨਾ ਲਾਓ ਤੇ ਪੁਲਿਸ ਪ੍ਰਸ਼ਾਸਨ ਵੀ ਸਾਡਾ ਸਾਥ ਨਹੀਂ ਦੇ ਰਹੀ ਕੋਈ।
ਕਿੰਨਾ ਸਮਾਂ ਹੋ ਗਿਆ ਇਸ ਗੱਲ ਨੂੰ?
ਸਾਲ ਹੋ ਗਿਆ, ਇੱਕ ਸਾਲ ਹੋ ਗਿਆ। ਅਸੀਂ ਬੜੇ ਔਖੇ ਆ, ਸਾਡੀ ਕੁੜੀ ਦੀ ਡਿਪਰੈਸ਼ਨ ਦੀ ਦਵਾਈ ਚੱਲਦੀ, ਅਸੀਂ ਬੜੇ ਔਖੇ ਆ।
ਤੇ ਅੱਜ ਕੀ ਸਾਰੀ ਗੱਲਬਾਤ ਹੋਈ ਕਿ ਤੁਹਾਨੂੰ ਸੜਕ ਤੇ ਉਤਰਨਾ ਪੈ ਗਿਆ?
ਸਾਨੂੰ ਭਾਨਾ ਸਿੱਧੂ ਨੇ ਕਿਹਾ ਕਿ ਧਰਨਾ ਲਾਓ ਇਦਾਂ ਇਹਨਾਂ ਨੇ।
ਅਸੀਂ ਹੁਣ ਕੀ ਕਰਨਾ? ਸਾਨੂੰ ਦਿੰਦੀ ਨਹੀਂ ਕੋਈ, ਸੁਣਦੀ ਨਹੀਂ, ਪੁਲਿਸ ਵੀ ਨਹੀਂ ਸੁਣਦੀ।
ਸਾਥ ਦੇ ਭਾਜੀ ਹੁਣੀ ਸਾਡਾ ਸਾਥ ਦੇ ਰਹੇ ਆ, ਇਸ ਕਰਕੇ ਅਸੀਂ ਧਰਨਾ ਲਾਇਆ ਹੋਇਆ। ਜਦ ਤੱਕ ਪੈਸੇ ਨਹੀਂ ਦਿੰਦੇ, ਅਸੀਂ ਧਰਨਾ ਲਾ ਕੇ ਰੱਖਾਂਗੇ।
ਸੋ ਉੱਥੇ ਜਿਹੜੀ ਹੈ ਗੱਲਬਾਤ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਕਰ ਲੈਂਦੇ ਆ।
ਦੇਖੋ ਜੀ, ਡੀਐਸਪੀ ਹੈਗੀ ਤੁਹਾਡੀ ਕੋਈ ਮੈਡਮ, ਉਹ ਮੈਡਮ ਨੇ ਵੀ ਪੈਸੇ ਖਾਦੇ ਆ ਜਾਂ ਕੁਛ, ਪਰਚਾ ਕਿਉਂ ਨਹੀਂ ਦਰਜ ਹੋਇਆ ਮੈਡਮ ਕੋ?
ਆਲਰੇਡੀ ਹੋਇਆ।
ਉਹ ਮੈਂ ਭਾਜੀ ਕਾਰਵਾਈ ਨਹੀਂ ਕਿਉਂ ਹੋਈ?
ਇਹਦੀ ਗੱਲ ਦਾ ਪੁੱਛ ਲੈਂਦੇ।
ਤੇ ਭਾਜੀ ਉਹਨਾਂ ਦੇ ਪੈਸੇ ਦਵਾ ਦਿਓ ਗਰੀਬ ਭਰਾ ਦੇ।
ਤੁਸੀਂ ਲਿਆਓ, ਆਪਾਂ ਬਹਿ ਕੇ ਗੱਲ
ਤੇ ਪੈਸੇ ਭਾਜੀ ਇੱਥੇ ਵੀ ਆ ਜਾਣਗੇ, ਪੈਸੇ ਕਿੱਥੇ ਚੱਲੇ ਆ? ਚੈੱਕ ਕਟਾ ਦਿਓ ਭਾਜੀ, ਚੈੱਕ ਕੱਟ ਕੇ ਪਰਿਵਾਰ ਨੂੰ ਦੇ ਦਿਓ, ਅਸੀਂ ਚੱਲ ਜੰਨੇ ਆ ਭਾਜੀ।
ਕਿੰਨਾ ਸਮਾਂ ਹੋ ਗਿਆ ਭਾਈ ਜਲੰਧਰ ਸ਼ਹਿਰ ਦੇ ਵਿੱਚ ਇੱਥੇ ਲੋ- ਅੱਜ ਇੰਨੀ ਕੁ ਜ਼ਿਆਦਾ ਏਜੰਟੀ ਮਾਰੀ ਜਿਹੜੀ ਸ਼ੁਰੂ ਹੋ ਗਈ ਹੈ ਕਿ ਲੋਕਾਂ ਨੂੰ ਸੜਕਾਂ ਜਾਮ ਕਰਨੀਆਂ ਪੈ ਗਈਆਂ?
ਬਹੁਤ ਹੀ ਗੰਦੀ ਏਜੰਟੀ ਪੰਜਾਬ ਦੀ, ਬਹੁਤ ਮਾੜੀ ਏਜੰਟੀ ਹੈ। ਪੰਜਾਬ ਸਰਕਾਰ ਨੂੰ ਇਹਨਾਂ ਤੇ ਨੱਥ ਪਾਉਣੀ ਚਾਹੀਦੀ ਹੈ ਬਹੁਤ ਚੰਗੀ ਤਰ੍ਹਾਂ। ਆਹ ਦੇਖੋ, ਇਹ ਮਾਂ ਸਾਡੀ ਹੁਸ਼ਿਆਰਪੁਰ ਤੋਂ ਗਾਂਹ ਪਿੰਡ ਆ, ਸਵੇਰੇ ਛੇ ਵਜੇ ਦੀ ਤੁਰੀ ਆ ਤੇ ਇੱਥੇ ਪਹੁੰਚੀ ਤੇ ਏਜੰਟ ਆਪਣਾ ਸਟਾਫ ਲੈ ਕੇ ਫਰਾਰ ਹੋ ਚੁੱਕਿਆ। ਹਾਂ, ਤੇ ਇਹਨਾਂ ਦਾ ਸਾਢੇ ਛੇ ਲੱਖ ਰੁਪਈਆ ਸਾਰੇ ਇਹਨਾਂ ਕੋਲ।
ਜਦੋਂ ਤੁਸੀਂ ਇੱਥੇ ਆਏ ਸੀਗੇ ਉਦੋਂ ਸਟਾਫ ਮੌਜੂਦ ਸੀਗਾ?
ਹਾਂਜੀ, ਮੌਜੂਦ ਸੀਗਾ ਭਾਜੀ, ਭੱਜ ਗਿਆ।
ਤੇ ਹੁਣ ਦਫ਼ਤਰ ਦੇ ਵਿੱਚ ਤਾਲਾ ਲੱਗਾ ਕਿ ਅੰਦਰ ਲੋਕੀ ਬੈਠੇ ਆ?
ਦੋ ਮੁਲਾਜ਼ਮ ਆਏ ਨੇ, ਉਹਨਾਂ ਨੇ ਕੋਈ ਗੱਲ ਕੀਤੀ ਤੇ ਪਿੱਛੋਂ ਦੀ ਗੇਟ ਕੱਢ ਕੇ ਉਹਨਾਂ ਨੇ ਪਿੱਛੇ ਕੋਈ ਬੈਕ ਬੈਕ ਸਾਈਡ ਤੇ ਗੇਟ ਆ, ਉੱਥੋਂ ਦੜਾਤੇ ਜੀ ਇਹਨਾਂ ਨੇ।
ਮੁਲਾਜ਼ਮਾਂ ਨੇ ਕੀਤਾ ਸਾਰਾ ਕੰਮ?
ਇਹ ਸਾਰਾ ਸਾਰਾ ਪ੍ਰਸ਼ਾਸਨ ਰਲਿਆ ਆ ਜੀ, ਪੁਲਿਸ ਪ੍ਰਸ਼ਾਸਨ।
ਮੁਲਾਜ਼ਮਾਂ ਨੂੰ ਵੀ ਬੇਨਤੀ ਸੁਣਦੇ ਨਹੀਂ ਪਏ, ਮੁਲਾਜ਼ਮ ਨਹੀਂ ਸੁਣਦੇ ਪਏ। ਆ ਜਿਹੜੇ ਐਸਆਈ ਆ, ਇਹ ਇਹਨਾਂ ਨੂੰ ਇਹਨਾਂ ਨੂੰ ਸਾਰੀ ਗੱਲ ਦਾ ਪਤਾ ਹੀ।
ਨੂੰ ਧਰਨਾ ਲਾ
ਇਹਨਾਂ ਨੂੰ ਇਹਨਾਂ ਨੂੰ ਸਾਰੀ ਗੱਲ ਦਾ ਪਤਾ ਹੀ। ਅਸੀਂ ਕੋਈ ਐਵੇਂ ਨਹੀਂ ਖੜੇ, ਅਸੀਂ ਵੀ ਆਪਣਾ ਹਿਸਾਬ ਲੈਣਾ ਚਾਹੁੰਦੇ ਆ। ਸਾਨੂੰ ਹਾਰੇ ਹੱਕ ਧਰਨਾ ਲਾ ਕੇ ਕਿਉਂ ਲੈਣੇ ਪੈਂਦੇ ਹਨ? ਇਹ ਸੁਣਦੇ ਹੀ ਨਹੀਂ ਗੱਲ ਸਾਡੀ, ਇਸੇ ਕਰਕੇ ਤੁਹਾਨੂੰ ਧਰਨਾ ਲਾਉਣਾ ਪੈਂਦਾ ਹੀ। ਅਸੀਂ ਤਾਂ ਬੇਨਤੀਆਂ ਕਰ ਕਰ ਮਰ ਗਏ ਜੇ।
ਉਹ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਰ, ਕੀ ਕਹਿਣਾ ਹੈ ਕਿ ਲਗਾਤਾਰ ਜਲੰਧਰ ਸ਼ਹਿਰ ਦੇ ਵਿੱਚ ਏਜੰਟਾਂ ਦੀ ਠੱਗੀ ਠੱਗੀ ਜਿਹੜੀ ਬਹੁਤ ਜ਼ਿਆਦਾ ਵੱਧਦੀ ਪਈ ਹੈ?
ਨਰਿੰਦਰ ਸਿਨੇਮਾ ਦੇ ਕੋਲ ਹੈ ਜੀ। ਹਾਂਜੀ ਹਾਂਜੀ।
ਸਰ, ਜਲੰਧਰ ਸ਼ਹਿਰ ਦੇ ਵਿੱਚ ਏਜੰਟਾਂ ਦੀ ਜਿਹੜੀ ਠੱਗੀ ਹੈ ਲਗਾਤਾਰ ਵੱਧਦੀ ਪਈ ਹੈ, ਪੁਲਿਸ ਪ੍ਰਸ਼ਾਸਨ ਇੰਨਾ ਸੁਸਤ ਹੋ ਕੇ ਕਿਉਂ ਬੈਠਾ ਹੈ?
ਦੇਖੋ, ਇਹਨਾਂ ਨੇ ਜਿਹੜਾ ਮੇਰੇ ਨੋਟਿਸ ਸਾਡੇ ਹੁਣ ਲਿਆਂਦਾ, ਆਲਰੇਡੀ ਐਫ I R ਪੈਂਹਠ ਨੰਬਰ ਦਰਜ ਹੈਗੀ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ।
ਕੋਰਟ ਦਾ ਪ੍ਰੋਸੈਸ ਵਾ, ਉਹ ਦੇਖ ਲੈਂਦੇ ਕੀ ਹੈ।
ਸਰ, ਜਿਹੜੇ ਏਜੰਟ ਹੈ ਉਹਨਾਂ ਦਾ ਕੀ ਲਾਇਸੈਂਸ ਰੱਦ ਹੋਇਆ ਪਿਆ? ਤੁਹਾਨੂੰ ਇਸ ਬਾਰੇ ਨੌਲੇਜ ਹੈਗੀ?
ਨਹੀਂ, ਇਹਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਆ, ਉਹਦੇ ਵਿੱਚ ਆਪਾਂ ਸਾਰਾ ਵੈਰੀਫਾਈ ਕਰ ਲੈਂਦੇ ਆ ਵੀ ਹਾਂ ਕਿਹਦਾ ਇਹਦਾ।
ਇਹ ਚੀਜ਼ ਸਰ ਕਹਿ ਸਕਦੇ ਕਿ ਪ੍ਰਸ਼ਾਸਨ ਦਾ ਡਰ ਨਹੀਂ ਰਿਹਾ, ਤਾਂ ਹੀ ਉਹ ਲ- ਜਿਨ੍ਹਾਂ ਦੇ ਲਾਇਸੈਂਸ ਜਿਹੜੇ ਰੱਦ ਹੋਏ ਪਏ, ਉਸ ਤੋਂ ਬਾਅਦ ਵੀ ਉਹ ਖੋਲ ਕੇ ਬੈਠੇ ਹੋਏ ਕੰਮ।
ਜਿਹੜਾ ਕਿਸੇ ਦਾ ਰੱਦ ਹੋਗਾ, ਉਹ ਲੀਗਲੀ ਕਹਿੰਦਾ ਵਾ ਉਹ ਕਾਨੂੰਨੀ ਨੂੰ ਕਾਨੂੰਨ ਨੂੰ ਫੇਸ ਕਰੂਗਾ।
ਪਾਰਟੀ ਸਰ ਤੁਹਾਡੇ ਤੇ ਵੀ ਇਲਜ਼ਾਮ ਲਗਾ ਰਹੀ ਹੈ, ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਨੇ ਆ ਕੇ ਬੰਦੇ ਦੜਾਏ ਆ।
ਇਹ ਮੈਨੂੰ ਕੋਈ ਪੁੱਛ ਲਓ ਵੀ ਕਿੰਨ ਆ ਵੀ ਜਾਂ ਮੇਰੇ ਨੋਟ 'ਚ ਲਿਆਂਦੀ, ਕਿੰਨ ਦੜਾਏ ਬੰਦੇ।
ਅ, ਭਾਜੀ, ਕਿੰਨਾਂ ਨੇ, ਕਿਹੜੇ ਮੁਲਾਜ਼ਮ ਆਏ ਸੀਗੇ ਜਿਨ੍ਹਾਂ ਨੇ ਅ, ਦਫ਼ਤਰ ਤੋਂ ਬੰਦੇ ਬਾਹਰ ਭੇਜਿਆ, ਦੜਾਏ ਆ?
ਨਾ, ਜਿਹੜੇ ਉਹ ਮੁਲਾਜ਼ਮ ਖੜੇ, ਉਹ ਦੇਖੋ, ਇਹ ਮੁਲਾਜ਼ਮ ਆਏ, ਇਹਨਾਂ ਨੂੰ ਸਾਰੀ ਗੱਲ ਦਾ ਪਤਾ।
ਇਹਨਾਂ ਤੇ ਵੀ ਕਾਰਵਾਈ ਕਰੋਗੇ ਜਿਹੜੇ ਮੁਲਾਜ਼ਮਾਂ ਦੇ ਨਾਂ ਲੈ ਰਹੇ?
ਪਤਾ ਸੀਗਾ।
ਇਹ ਤਾਂ ਅਸੀਂ ਪਤਾ ਕਰ ਲੈਨੇ ਵੀ ਕੀ ਗੱਲ ਹੈਗੀ।
ਪੁੱਛੋ ਤਾਂ ਸਹੀ ਸਰ।
ਠੀਕ ਹੈ ਨਾ, ਉਹ ਤਾਂ ਹੁਣ ਪਤਾ ਕਰ ਲੈਨੇ ਵੀ ਕੀ ਗੱਲ ਕੀ।
ਗੱਲ ਤਾਂ ਕਰੋ, ਪੁੱਛੋ ਸਹੀ, ਭਜਾਏ ਕਿਉਂ ਫਿਰ?
ਪਰਸ਼ੀ ਆ, ਹੁਣ ਸਾਨੂੰ ਮੌਕਾ ਦਿਓ ਪਹਿਲੇ ਅਸੀਂ ਪਬਲਿਕ ਨੂੰ।
ਆਪਣੇ ਮੁਲਾਜ਼ਮਾਂ ਤੋਂ ਪੁੱਛੋ ਉਹਨਾਂ ਨੇ ਕਿਉਂ ਦੜਾਏ ਆ?
ਪਹਿਲੇ ਪਬਲਿਕ ਦਾ ਆ, ਪਬਲਿਕ ਇੰਟਰਸਟ ਦੇ ਵਿੱਚ ਗੱਲ ਕਰਾਂਗੇ ਪਹਿਲਾਂ, ਉਹ ਬਾਕੀ ਗੱਲ।
ਪਬਲਿਕ ਪਰੇਸ਼ਾਨ ਹੀ ਇਸ ਕਰਕੇ ਹੋ ਰਹੀ ਹੈ ਕਿਉਂਕਿ ਪੁਲਿਸ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ ਆਪਣਾ।
ਕਰ ਰਿਹਾ ਆ, ਜੇ ਪਬਲਿਕ ਕੰਮ ਕਰ ਰਿਹਾ, ਹੁਣ ਜਦੋਂ ਐਫ ਆਰ I ਦਰਜ ਹੈਗੀ ਆ ਤਾਂ ਫਿਰ ਉਹਦੇ ਚ ਕੀ ਆ?
ਆਹ ਕੱਲੀ ਕੱਲੀ ਪੇਮੈਂਟ ਆਹ ਦੇਖਿਓ ਇਹਨਾਂ ਦੇ ਸਟਾਫ ਦੇ ਵਿੱਚ। ਆਹ ਦੇਖਿਓ ਬਾਬਾ ਜੀ, ਤੀਹ ਹਜ਼ਾਰ ਇੱਕ, ਆਹ ਦੇਖਿਓ ਤੇਰਾਂ ਹਜ਼ਾਰ, ਆਹ ਆਹ ਛਪੰਜਾ ਹਜ਼ਾਰ, ਆਹ ਵੀਹ ਹਜ਼ਾਰ, ਬਾਰਾਂ ਹਜ਼ਾਰ, ਆਹ ਉਣੰਜਾ ਹਜ਼ਾਰ, ਇਕੱਤੀ ਹਜ਼ਾਰ। ਉਹ ਬਾਬਾ ਜੀ, ਹੋਰ ਕਿੰਨੀਆਂ ਪੇਮੈਂਟਾਂ, ਕਿੰਨੀਆਂ ਪੇਮੈਂਟਾਂ ਤੁਹਾਡੇ ਬ- ਇਹਨਾਂ ਦੇ ਸਟਾਫ ਨੂੰ ਕੀਤੀਆਂ। ਸੋ ਇਹਨਾਂ ਦਾ ਜਿਹੜਾ ਮੇਨ ਹੁਣ ਉਹ ਜਿਹੜਾ ਉਹ ਅਮਨਦੀਪ ਸਿੰਘ ਆ, ਜਿਹੜਾ ਮੇਨ ਇਮੀਗ੍ਰੇਸ਼ਨ ਦਾ ਬੰਦਾ, ਉਹ ਪਤਾ ਕੀ ਬੋਲਦਾ ਪਿਆ ਜੀ?
ਫੋਟੋ ਹੈਗੀ ਤੁਹਾਡੇ ਕੋਲ ਅਮਨਦੀਪ ਦੀ?
ਉਹਦੀਆਂ ਫੋਟੋਆਂ ਲੱਗੀਆਂ ਵੀ, ਅੰਦਰ ਆਓ, ਉਹ ਸਾਰੀਆਂ ਲੱਗੀਆਂ ਫੋਟੋਆਂ, ਇੱਧਰ ਆਓ, ਇੱਧਰ ਆਓ ਤੁਸੀਂ।
ਸੋ ਮੁਲਾਜ਼ਮਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਬਾਅਦ ਚ ਜਿਨ੍ਹਾਂ ਨੇ ਏਜੰਟਾਂ ਨੂੰ ਦੜਾਇਆ ਵਾ।
ਮੁਲਾਜ਼ਮਾਂ ਨੇ ਪਤਾ ਕੀ ਗੱਲ ਕੀਤੀ ਸਾਨੂੰ ਆਂਦੇ, ਇੱਧਰ ਗੱਲ ਸੁਣੋ, ਮੁਲਾਜ਼ਮਾਂ ਨੇ ਕੀ ਗੱਲ ਕੀਤੀ? ਮੁਲਾਜ਼ਮ ਪਤਾ ਕੀ ਕਹਿੰਦੇ ਆਣਗੇ, ਉਹ ਇਹਨਾਂ ਦੇ ਤਾਂ ਪਹਿਲਾਂ ਹੀ ਪਰਚਾ ਹੋਇਆ। ਉਹ ਮੈਂ ਕਿਹਾ ਕਹਿੰਦੇ ਪਰਚਾ ਹੋਇਆ? ਕਹਿੰਦੇ ਇਹਨਾਂ ਦੇ ਹੋਇਆ। ਉਹਨਾਂ ਨੂੰ ਕੋਈ ਸਮਰ ਨਹੀਂ ਆਇਆ, ਕੋਈ ਕੋਰਟ।
ਪੁੱਛਣਾ ਸੀ ਨਾ ਜੇ ਪਰਚਾ ਹੋਇਆ ਤੇ ਹੁਣ ਵੀ ਕਿਉਂ ਖੋਲ ਕੇ ਬੈਠੇ ਆ? ਮਤਲਬ ਤੁਹਾਡੀ ਸ਼ਹਿ ਤੇ ਹੋ ਰਿਹਾ ਕੰਮ।
ਤੇ ਮੈਂ ਤੇ ਉਹੀ ਬੇਨਤੀ ਕੀਤੀ ਨਾ, ਮੈਂ ਕਿਹਾ ਜੇ ਪਰਚਾ ਆਇਆ ਉਹਨਾਂ ਨੂੰ, ਜੇ ਪੁਲਿਸ ਸੱਦਦੀ ਆ ਥਾਣੇ 'ਚ ਜਾਂ ਕੋਰਟ ਵਿੱਚ ਸੱਦਦੇ ਹੀ ਆ, ਸੰਮਨ ਦਿੰਦੇ ਹੀ ਆ। ਆਹ ਦੇਖੋ ਕੁੰਡੀ ਲਾਈ ਦੋ ਨੰਬਰ ਦੀ, ਇੱਧਰ ਆਓ, ਆਹ ਦੇਖੋ, ਆਹ ਕੁੰਡੀ ਲਾਈ ਆ, ਮੈਂ ਤਾਰ ਬੰਨਤੀ ਆ, ਦੇਖੋ ਆਹ ਤਾਰ ਬੰਨੀ ਮੈਂ ਆਪ, ਆ ਲੋ।
ਆ ਜਾ।
ਆ ਰਿਹਾ, ਮੈਂ ਤਾਰ ਬੰਨੀ ਆ, ਮੈਂ ਕਿਹਾ ਖੋਲ ਨਾ ਪਾਉਣ ਕੋਈ ਵੀ। ਆ ਕੁੰਡੀ ਪਾਈ ਹੋਈ ਇਹਨਾਂ ਨੇ, ਇਹ ਆ ਲੋ, ਆ ਕੁੰਡੀਆਂ, ਉਹ ਧਿਆਨ ਨਾਲ ਕਿ ਆਪਾਂ ਬਿਜਲੀ ਦਾ ਕੰਮ ਹੀ ਕਰਦੇ ਆ। ਆ ਕੁੰਡੀਆਂ ਪਾਈਆਂ, ਉਹ ਲਾਈਟ ਬੰਦ ਹੀ ਆ। ਜੋ ਇੱਧਰ ਆਓ, ਇਹਨਾਂ ਨੇ ਪਾਈ ਆ। ਆਹ ਦੇਖੋ, ਇਮੀਗ੍ਰੇਸ਼ਨ ਵਾਲਿਆਂ ਨੇ। ਸੋ ਇਹ ਆ ਮੈਂ ਜਨਾਬ ਨੂੰ ਪੁੱਛੋ, ਇਹ ਆਏ ਪਹਿਲਾਂ ਇਹ।
ਤੁਹਾਡੇ ਤੇ ਇਲਜ਼ਾਮ ਲੱਗ ਰਿਹਾ, ਤੁਸੀਂ ਜਿਹੜੇ ਏਜੰਟਾਂ ਦੌੜਾਏ ਆ, ਕੀ ਕਹਿਣਾ?
ਆ ਲੋ ਜੀ, ਆ ਲੋ, ਆ ਦੇਖਿਓ ਜੀ, ਆਹ ਦਿਖਾਇਓ ਮਾੜਾ ਫੋਟੋ।
ਉਹ ਇੱਕ ਇੱਕ ਮਿੰਟ ਗੱਲ ਕਰ। ਜਦੋਂ ਮੌਕੇ ਤੇ ਆਏ ਆ, ਮਤਲਬ ਇਹ ਪਾਰਟੀ ਨਾਲ ਗੱਲ ਕੀਤੀ ਆ ਜਿਨ੍ਹਾਂ ਦਾ ਪੈਸੇ ਲੈਣ ਦੇਣਾ, ਸਾਨੂੰ ਤਾਂ ਇਹਨਾਂ ਦਾ ਚੱਕਰ ਪਤਾ ਹੀ ਨਹੀਂ ਕੀ ਆ।
ਜੋ ਤੁਸੀਂ ਪਾਰਟੀ ਨੂੰ ਗੱਲ ਕੀਤੀ, ਤੁਸੀਂ ਪਾਰਟੀ ਨੂੰ ਫਿਰ ਭੱਜਣ ਕਿਉਂ ਦਿੱਤਾ? ਤੁਸੀਂ ਅਰੈਸਟ ਕਿਉਂ ਨਹੀਂ ਪਾਈ ਆ? ਮੌਕੇ ਤੇ ਬਿਠਾਇਆ ਕਿਉਂ ਨਹੀਂ ਉਹਨਾਂ ਨੂੰ?
ਅੰਦਰ ਹੀ ਆ, ਅੰਦਰ ਹੀ ਆ ਸਾਰੇ ਉਹ ਹਾਂ, ਅੰਦਰ ਹੀ ਆ ਸਾਰੇ ਆ।
ਬਾਹਰ ਅੰਦਰ ਹੀ ਆ।
ਜਿਹੜੇ ਵਰਕਰ ਆ ਉਹਨਾਂ ਦੇ ਅੰਦਰ ਆ। ਆਪ ਦਾ ਜਿਹੜਾ ਮੇਨ ਬੰਦਾ ਉਹ ਤਾਂ ਹੈ ਹੀ ਨਹੀਂ ਇੱਥੇ।
ਉਹ ਮੌਕੇ ਤੇ ਨਹੀਂ ਸੀ।
ਮੌਕੇ ਤੇ ਨਹੀਂ ਸੀਗਾ। ਜਿਹੜੇ ਦੂਜੇ ਸਟਾਫ ਦੇ ਮੈਂਬਰ ਉਹ ਅੰਦਰ ਹੀ ਆ, ਇਧਰ ਹੀ ਆ।
ਅੰਦਰ ਗਏ ਸਟਾਫ ਕੋਲ, ਇਹ ਜਨਾਬ ਅੰਦਰ ਗਏ ਸਟਾਫ ਕੋਲ, ਤੁਹਾਨੂੰ ਪਤਾ ਹੀ ਕਹਿੰਦੇ ਕਹਿੰਦੇ ਸ਼ਾਂਤੀ ਨਾਲ ਗੱਲ ਕਰ। ਮੈਂ ਕਿਹਾ ਕਾਹਦੀ ਗੱਲੋਂ ਬਈ, ਕਾਹਦੀ ਗੱਲੋਂ ਸ਼ਾਂਤੀ ਨਾਲ? ਜਿਨ੍ਹਾਂ ਦੇ ਪੈਸੇ ਲੱਗੇ ਆ ਉਹਨਾਂ ਨੇ ਭਾਈ ਅੰਦਰੋਂ ਲਾਟਾਂ ਨਿਕਲਦੀਆਂ ਅੱਗ ਦੀਆਂ, ਇਹ ਗਰੀਬਾਂ ਦੇ ਪੈਸੇ ਮਾਰਦੇ ਤੁਸੀਂ ਓਏ।
ਹੈ ਤੁਸੀਂ ਆਪਣੇ ਬੱਚਿਆਂ ਨੂੰ, ਏਡੇ ਏਡੇ ਬੱਚਿਆਂ ਨੂੰ ਹਰਾਮ ਦੇ ਪੈਸੇ ਖਵਾ ਕੇ ਪਾਲਣਾ ਹੀ ਆ। ਜਿਹੜਾ ਇਮੀਗ੍ਰੇਸ਼ਨ ਵਾਲਾ, ਇੱਧਰ ਆਓ ਜਰਾ। ਆ ਸਾਰਾ ਸਟਾਫ ਆ ਰਲਿਆ ਹੀ ਸਾਰਾ ਸਟਾਫ। ਆ ਦੇਖੋ, ਆ ਇੰਡੀਆ ਫੋਟੋਆਂ ਨੇ, ਆ ਦੇਖੋ ਜੀ, ਆਹ ਫੋਟੋਆਂ ਨੇ ਬੰਦੇ ਦੀਆਂ, ਆਹ ਵੇਖ ਲਓ ਜੀ। ਇਹ ਕੀ ਇਹਨੇ ਪਰ ਦੇਖੋ, ਜੇ ਤੂੰ ਇੰਨੀਆਂ ਫੋਟੋਆਂ ਛਾਪੀਆਂ ਨਾ ਤੇ ਕਿਸੇ ਦਾ ਉਧਾਰ ਵੀ ਕਰ ਹੈ। ਉਹਦਾ ਉਹ ਵਿਚਾਰੇ ਰੋ ਰੋ ਕੇ, ਸਾਲ ਹੋ ਗਿਆ, ਡੇਢ ਸਾਲ ਉਹਨਾਂ ਨੂੰ ਰੋ ਰੋ ਕੇ ਬੋਲਦੇ ਨੇ ਉਹ ਕਿ ਸਾਡੀ ਸੁਣਵਾਈ ਕਰ ਦਿਓ, ਸਾਡੇ ਪੈਸੇ ਵਾਪਸ ਕਰ ਦਿਓ। ਉਹਨਾਂ ਕੋਲ ਹਰਾਮ ਦੇ ਪੈਸੇ ਥੋੜ੍ਹਾ ਨੇ। ਉਹ ਵੀ ਵਿਚਾਰੇ ਜ਼ਿਮੀਂਦਾਰ ਵਿਚਾਰੇ ਕਣਕਾਂ ਵਿੱਚ ਵਾਹ ਵਾਹ ਕੇ ਆਪਣੀ ਇਹ ਇਕੱਲੀ ਤਨ ਦੇ ਪਸੀਨੇ ਦਾ ਹੈਂ, ਤੇ ਤੁਸੀਂ ਲੋਕ ਪੈਸੇ ਖਾ ਗਏ ਜੇ। ਇਹ ਲੱਖ ਦੀ ਲਾਹਨਤ ਉਹ ਤੇਰੇ, ਮੈਂ ਕਹਿੰਦਾ ਇਹ ਸਟਾਫ ਨੂੰ ਵੀ ਲੱਖ ਦੀ ਲਾਹਨਤ। ਦਸ ਦਸ ਹਜ਼ਾਰ ਤੇ ਸਟਾਫ ਵਿਕ ਗਿਆ ਇਹਨਾਂ ਦਾ। ਉਹ ਜਿਹੜੀਆਂ ਕੁੜੀਆਂ ਰੱਖੀਆਂ ਦਸ ਦਸ ਹਜ਼ਾਰ ਤੇ ਵਿਕ ਗਈਆਂ। ਉਹ ਤੁਹਾਡਾ ਤੁਸੀਂ ਆਪਣਾ ਇਮਾਨ ਹੀ ਵੇਚ ਦਿੱਤਾ। ਤੁਹਾਡੇ ਅੰਦਰ ਉਹ ਰੋਹ ਵੀ ਇੰਨੀ ਆ, ਤੁਸੀਂ ਆਪਣਾ ਇਮਾਨ ਵੇਚਤਾ। ਜਿਹੜੀਆਂ ਕੁੜੀਆਂ ਤੇ ਪੈ ਖਾਂਦੀਆਂ ਸੀਗੀਆਂ, ਉਹ ਕੁੜੀਆਂ ਨੂੰ ਕਮਿਸ਼ਨ ਗਈ ਆ। ਸਾਡੇ ਕੋਲ ਸਬੂਤ ਪਏ ਨੇ, ਸਬੂਤ ਦਿਓ। ਕੁੜੀਏ ਇੱਧਰ ਆ, ਕੁੜੀਏ ਇੱਧਰ ਆ, ਭੈਣ ਮੇਰੀ ਇੱਧਰ ਆ, ਦੱਸ। ਇਹ ਹੁਣ ਵਿਚਾਰੀ ਡਿਪਰੈਸ਼ਨ 'ਚ, ਚੈੱਕ ਕਰੋ, ਆਹ ਮੂੰਹ ਚੈੱਕ ਕਰੋ। ਜੇ ਉਹ ਮਰ ਗਈ ਕੱਲ ਨੂੰ, ਜੇ ਉਹਨੇ ਕੋਈ ਗਲਤ ਕਦਮ ਚੱਕ ਲਿਆ ਤੇ ਫਿਰ ਇਹ ਜਿਹੜਾ ਇਹਨਾਂ ਦਾ ਸਟਾਫ ਆ, ਜਿੰਨਾ ਸਟਾਫ ਹੈ ਇਹਨਾਂ ਦਾ, ਠੀਕ ਹੈ ਜੀ, ਤੇ ਜਿਹੜਾ ਇਹ ਬੰਦਾ ਹੀ ਇਹ ਵਾਲਾ, ਇਹਨਾਂ ਤੇ ਵੀ ਪਰਚਾ ਬਣੂਗਾ ਫਿਰ ਇਹ ਬੰਦੇ ਦੇ, ਠੀਕ ਹੈ ਜੀ। ਇਹ ਬੰਦਾ ਹੀ, ਇਹ ਬੰਦੇ ਨੇ ਆਪਣੀ ਵਾਈਫ ਦੇ ਵੀ ਅਕਾਊਂਟ 'ਚ ਪੈਸੇ ਪਵਾਏ ਨੇ, ਉਹ ਵੀ ਸਾਡੇ ਕੋਲ ਹੈਗਾ। ਇਹ ਗਲਤ ਐਡ ਦਿੰਦਾ ਹੀ। ਸੋ ਇਹਨਾਂ ਤੋਂ ਬਚੋ। ਮੈਂ ਇਹ ਬੇਨਤੀ ਕਰਦਾ, ਇਹਨਾਂ ਦੀ ਐਡ ਹੁੰਦੀ ਇੰਸਟਾ ਤੇ, ਇੰਸਟਾ ਤੇ ਐਡ ਹੁੰਦੀ, ਅਸੀਂ ਪਰ- ਇਹ ਆਪਣੇ ਵੀਜ਼ੇ ਲਵਾ ਦਿੱਤੇ। ਸੋ ਅਸੀਂ ਇਹੀ ਬੇਨਤੀ ਕਰਦੇ ਆ, ਇਹਨਾਂ ਕੋਲ ਵੀਜ਼ਾ ਨਾ ਲਵਾਇਓ, ਇਹ ਫਰੋਡ ਨੇ। ਇਹਨਾਂ ਦਾ ਲਾਇਸੈਂਸ ਕੈਂਸਲ ਆ, ਇਹਨਾਂ ਦਾ ਲਾਇਸੈਂਸ ਹੈ ਨਹੀਂ, ਦੋ ਨੰਬਰ ਦੀ ਕੁੰਡੀ ਪਾਈ ਜੇ। ਆਹ ਦੇਖੋ ਭੈਣ ਮੇਰੀ, ਇਹ ਦੱਸ ਸਾਰੀ ਗੱਲ ਹੁਣ। ਇਹਦਾ ਭੈਣ ਦੀ ਵੀ ਸੁਣ ਲਓ ਇੱਕ ਵਾਰੀ।
ਜਸਪ੍ਰੀਤ ਨਾਮ ਹੈ ਜੀ ਮੇਰਾ। ਹਾਂਜੀ ਭਾਜੀ, ਤੇ ਅਸੀਂ ਸਟੱਡੀ ਵੀਜ਼ਾ ਲਾਇਆ ਸੀ ਤੇ ਇਹਨਾਂ ਨੇ ਸਾਢੇ ਛੇ ਲੱਖ ਰੁਪਏ ਦੀ ਠੱਗੀ ਮਾਰੀ, ਇੱਕ ਸਾਲ ਹੋ ਗਿਆ ਤੇ ਪੈਸੇ ਨਹੀਂ ਵਾਪਸ ਕਰ ਰਹੇ। ਆ ਸਾਰੇ ਪ੍ਰੂਫ ਵੀ ਸਾਡੇ ਕੋਲ ਆ।
ਟੋਟਲ ਕਿੰਨੇ ਪੈਸੇ ਮੰਗੇ ਸੀ, ਕਿੱਥੇ ਜਾਣ ਲਈ ਮੰਗੇ?
ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਆ, ਜਿਹੜੇ ਇੱਥੇ ਵੀਜ਼ੇ ਜਿਹੜੇ ਲੜਕੇ- ਬੰਦੇ ਨੇ ਲਵਾਏ ਹੋਏ ਆ, ਜਿਹੜਾ ਕਹਿ ਰਿਹਾ ਵਾ।
ਭਾਜੀ, ਇੱਕ ਵਾਰੀ ਚੈੱਕ ਕਰੋ। ਹਾਂ,
ਇਹ ਉਹ ਸ਼ਖਸ ਹੈ ਜਿਹੜਾ ਵਿਅਕਤੀਆਂ ਦਾ ਕਹਿਣਾ ਹੈ ਕਿ ਇਹਨੇ ਜਿਹੜੀ ਹੈ ਠੱਗੀ ਮਾਰੀ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਜਿਹੜੀਆਂ ਫੋਟੋਆਂ ਕਰਵਾਈਆਂ ਹੋਈਆਂ ਇਸ ਵਿਅਕਤੀ ਨੇ। ਇਹ ਉਹ ਵਿਅਕਤੀ ਹੈ।
ਆ ਬੈਠਾ ਸਟਾਫ, ਇੱਧਰ ਆਓ। ਆ ਅੰਦਰ ਬੈਠਾ ਸਟਾਫ,
ਬਾਹਰ ਬੁਲਾ ਲਓ ਭਾਜੀ, ਬਾਹਰ ਬੁਲਾ ਲਓ, ਬਾਹਰ ਬੁਲਾ ਲਓ।
ਆ ਬੈਠਾ ਸਾਰਾ ਸਟਾਫ। ਆਓ ਵੀ ਆਓ ਭਾਈ, ਬਾਹਰ ਆਓ।
ਉਹ ਚੱਲ ਯਾਰ ਪਰਾਂ, ਕਦੀ ਟੈਨਸ਼ਨ।
ਜਲੂਸ ਕੱਢੋ ਇਹਨਾਂ ਪੂਰਾ ਜਲੂਸ ਕੱਢਣਾ ਹੀ। ਇਹ ਲੁਕੇ ਪਏ ਯਾਰ ਪੈਰ ਇਹਨਾਂ ਦੇ। ਆਹ ਦੇਖੋ, ਬਾਹਰ ਆਓ।
ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ,
ਉਹਦਾ
ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਅੰਦਰ ਜਿਹੜੇ ਆ ਲੋਕੀ ਇਸ ਟਾਈਮ ਬੈਠੇ ਹੋਏ ਆ।
ਉਹ ਇਹਨਾਂ ਨੂੰ ਅਸੀਂ ਪੂਰੀ ਕਨਫਰਮ ਕਰਾ ਲਿਆ, ਪੂਰਾ ਕਨਫਰਮ ਕਰਾ ਲਿਆ। ਇਹਨਾਂ ਦਾ ਲਾਇਸੈਂਸ ਕੈਂਸਲ ਆ, ਇਹਨਾਂ ਦਾ ਅੰਦਰ ਇਹਦੇ ਚੜ੍ਹ ਕੇ ਬਣਾਓ, ਚੜ੍ਹ ਕੇ ਇਹਦੇ ਚੜ੍ਹ ਕੇ।
ਉੱਪਰ ਜਾ ਪਰੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਕਿ ਸਟਾਫ ਜਿਹੜਾ ਸਾਰਾ ਅੰਦਰ ਬੈਠਾ ਹੋਇਆ, ਲੋਕੇ ਬੈਠਾ, ਪਰ ਪੁਲਿਸ ਪ੍ਰਸ਼ਾਸਨ ਜਿਹੜਾ ਹੈ
ਆ ਲੁਕਦਾ ਫਿਰਦਾ ਈ। ਉਹ ਜੇ ਤੁਸੀਂ ਚੰਗੇ ਜੇ ਲੁਕਦੇ ਕਿਉਂ ਜੇ ਫਿਰ? ਹੈ ਤੁਸੀਂ ਛੇ ਲੱਖ ਖਾਧੇ ਤਾਂ ਹੀ ਲੁਕਦੇ ਫਿਰਦੇ ਜੇ। ਆ ਦੇਖੋ ਜੀ,
ਉਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਲੋਕੀ ਸਾਰੇ ਆ ਟੇਬਲਾਂ ਦੇ ਉੱਤੇ ਲੁਕਦੇ ਪਏ ਆ।
ਦਿਖਾਓ, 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 ਇਧਰੋਂ ਦਿਖਾਓ, ਉੱਪਰ ਚੜੋ, ਚੜ੍ਹ ਕੇ ਦਿਖਾਓ ਯਾਰ।
ਜਿਹੜੇ ਵਰਕਰ ਨੇ ਉਹ ਵੀ।
ਸੋ ਆ ਰਿਹਾ ਲੋਕ।
ਸੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕੀ ਜਿਹੜੇ ਹੁਣ ਅੰਦਰ ਲੁਕਦੇ ਪਏ ਆ, ਜਦ ਕਿ ਅੰਦਰ ਹੀ ਸਾਰਾ ਸਟਾਫ ਜਿਹੜਾ ਆ ਬੈਠਾ ਹੋਇਆ, ਪਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਆਖਿਰਕਾਰ ਇਹਨਾਂ ਦੀ ਅਰੈਸਟ ਕਿਉਂ ਨਹੀਂ ਪਾ ਰਿਹਾ ਮੌਕੇ ਤੇ? ਹੈਰਾਨਗੀ ਵਾਲੀ ਗੱਲ ਉੱਥੇ ਇਹ ਵੀ ਆ। ਉੱਥੇ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਕਰਾਂਗੇ, ਦੇਖਦੇ ਹਾਂ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ। ਪਹਿਲੇ ਤੁਹਾਨੂੰ ਦਫ਼ਤਰ ਦਿਖਾ ਦਿੰਦੇ ਹਾਂ ਇਹਨਾਂ ਦਾ, Jujhar Jujhar overseas consultants ਦਾ ਜਿਹੜਾ ਆਫਿਸ ਆ, ਤੁਹਾਨੂੰ ਦਿਖਾ ਦਿੰਦੇ ਆ। ਉੱਥੇ ਤੁਹਾਨੂੰ ਦੱਸ ਦਈਏ ਕਿ ਇਹ ਨਰਿੰਦਰ ਸਿਨੇਮਾ ਦੇ ਬਿਲਕੁਲ ਜਿਹੜਾ ਆ ਆਪੋਜ਼ਿਟ ਜਿਹੜਾ ਆ ਇਹ ਦਫ਼ਤਰ ਪੈਂਦਾ ਹੈ, ਜਿੱਥੇ ਇਹ ਸਾਰਾ ਅ, ਜਿਹੜਾ ਵਾਕਿਆ ਹੋਇਆ। ਉੱਥੇ ਤੁਹਾਨੂੰ ਦੱਸ ਦਈਏ ਕਿ ਲੱਖਾਂ ਦੀ ਠੱਗੀ ਜਿਹੜੀ ਇਸ ਵਿਅਕਤੀ ਨੇ ਕੀਤੀ, ਉੱਥੇ ਲੋਕਾਂ ਨੇ ਇਲਜ਼ਾਮ ਵੀ ਲਗਾਏ ਹੈ ਕਿ ਅੱਗੇ ਵੀ ਪ੍ਰਸ਼ਾਸਨ ਦਾ ਵੀ ਕਹਿਣਾ ਇਹ ਹੈ ਕਿ ਅੱਗੇ ਵੀ ਇਹਨਾਂ ਦੇ ਉੱਤੇ ਪਰਚੇ ਦਰਜ ਹੈ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਪਰਚੇ ਦਰਜ ਹੋਣ ਦੇ ਬਾਵਜੂਦ ਵੀ ਜਿਹੜਾ ਇਹਨਾਂ ਦਾ ਲਾਇਸੈਂਸ ਨਹੀਂ ਹੈਗਾ, ਉਸ ਦੇ ਬਾਵਜੂਦ ਵੀ ਆਖਿਰਕਾਰ ਇਹਨਾਂ ਦੇ ਜਿਹੜੇ ਕੰਮ ਹੈ, ਜਿਹੜੇ ਦਫ਼ਤਰ ਹੈ, ਕਿਸ ਤਰ੍ਹਾਂ ਖੁੱਲੇ ਹੋਏ ਆ। ਲਗਾਤਾਰ ਲੱਖਾਂ ਦੀ ਜਿਹੜੀ ਹੈ ਠੱਗੀ ਅ, ਜਲੰਧਰ ਸ਼ਹਿਰ ਦੇ ਵਿੱਚ ਜਿਹੜੇ ਏਜੰਟ ਹੈ, ਤਕਰੀਬਨ ਅ, ਹਜ਼ਾਰਾਂ ਜਿਹੜੇ ਏਜੰਟ ਹੈ, ਜਿਹਦੇ ਵਿੱਚੋਂ ਕਈ ਕਾਫੀ ਏਜੰਟ ਇਸ ਤਰ੍ਹਾਂ ਦੇ ਆ ਜਿਨ੍ਹਾਂ ਦੇ ਉੱਤੇ ਜਿਹੜੇ ਪਰਚੇ ਦਰਜ ਹੈ, ਜਿਨ੍ਹਾਂ ਕੋਲ ਲਾਇਸੈਂਸ ਵੀ ਨਹੀਂ ਹੈਗੇ, ਪਰ ਫਿਰ ਵੀ ਪੁਲਿਸ ਦੀ ਮਿਲੀ ਭਗਤ ਦੇ ਨਾਲ ਜਿਹੜੇ ਇਹ ਸਾਰੇ ਕੰਮ ਚੱਲਦੇ ਆ। ਉੱਥੇ ਪ੍ਰਸ਼ਾਸਨ ਦੇ ਨਾਲ ਵੀ ਜਿਹੜੀ ਹੈ
ਮੈਂ ਅਭਿਸ਼ੇਕ ਦਾ ਫਰੈਂਡ, ਮੇਰੇ ਵਾਸਤੇ ਮੈਂ ਤੈਨੂੰ ਉੱਦਾਂ ਸਮਝਾਉਂਦਾ, ਪਿਆਰ ਨਾਲ ਸਮਝਾਉਂਦਾ। ਠੀਕ ਹੈ ਜੀ। ਇਹਨੇ ਕੁੰਡੀ ਲਾ ਲਈ। ਐਫ ਆਈ ਆਰ ਚੱਲਦੀ ਹੋਵੇ, ਰੋਜ਼ ਆਂਦਾ ਹੋਵੇ, ਅੱਠ ਪੁਲਿਸ ਕੰਪਲੇਂਟਾਂ ਹੋਣ, ਤਿੰਨ ਐਫ ਆਈ ਆਰ ਹੋਣ, ਲੋਕਾਂ ਦੇ ਪੈਸੇ ਨਿਹੰਗ ਛੇ ਵਾਰੀ ਆ, ਦਸ ਵਾਰੀ ਆ ਚੁੱਕੇ।
ਇੱਥੇ ਹੀ ਆਏ
ਆ ਜਾਂਦਾ, ਆ ਹਾਂ ਆ ਜਾਂਦਾ, ਫਿਰ ਆਂਦਾ ਵੀ ਹੈ, ਲੁੱਕ ਕੇ ਆਂਦਾ, ਸ਼ਾਮੀ ਆਂਦਾ ਭੈਣ ਚੋ, ਫਿਰ ਆਫਿਸ ਦਾ ਬੋਰਡ ਲੱਗਾ ਹੈ। How it is possible ਯਾਰ, ਵਿਦਆਊਟ ਵਿਦਆਊਟ ਦੀ ਪੁਲਿਸ ਕੰਪਲੇਂਟ? ਸਾਰਾ ਨੇ ਦੇ ਹਲਾ ਇੱਕ ਰੱਖ ਲਾ।
Thank you so much.
ਇੱਕ ਰੱਖ ਲਾ। ਕਿੰਨੀਆਂ ਪਈਆਂ ਭੈਣ ਚੋ? ਪੁਲਿਸ ਕੀ ਕਰਦੀ? ਸਿਰ ਸੁਆਹ ਕਰਦੀ ਪੁਲਿਸ? ਸਭ ਮਿਲੀ ਹੁੰਦੀ ਭੈਣ।
ਸੋ ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਵਿਅਕਤੀ ਦੇ ਉੱਪਰ ਜਿਹੜੀ ਹੈ ਐਫ ਆਰ ਜਿਹੜੀ ਦਰਜ ਹੋਈ ਹੈ, ਐਫ ਆਰ ਦੀ ਕਾਪੀਆਂ ਵੀ ਜਿਹੜੀ ਇਸ ਸਮੇਂ ਸਾਡੇ ਕੋਲ ਮੌਜੂਦ ਹੈ। ਉਸ ਦੇ ਬਾਵਜੂਦ ਲੋਕਾਂ ਦਾ ਕਹਿਣਾ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਅੱਠ ਕੰਪਲੇਂਟਾਂ ਜਿਹੜੀਆਂ ਇਸ ਵਿਅਕਤੀ ਦੇ ਉੱਪਰ ਹੈ, ਉਸ ਦੇ ਬਾਵਜੂਦ ਵੀ ਆਖਿਰਕਾਰ ਜਿਹੜਾ ਇਹ ਦਫ਼ਤਰ ਹੈ ਕਿਸ ਤਰੀਕੇ ਨਾਲ ਖੁੱਲ ਰਿਹਾ। ਸਾਫ਼ ਜ਼ਾਹਿਰ ਹੋ ਰਿਹਾ ਕਿ ਪੁਲਿਸ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਜਿਹੜੀ ਮਿਲੀ ਭੁਗਤ ਹੈ, ਇਸੇ ਕਰਕੇ ਜਿਹੜਾ ਦਫ਼ਤਰ ਖੁੱਲ ਰਿਹਾ। ਸਟਾਫ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਲੁਕਦਾ ਪਿਆ। ਉੱਥੇ ਹੀ ਪ੍ਰਸ਼ਾਸਨ ਜਿਹੜਾ ਹੈ ਜਿਹੜੇ ਪੀੜਿਤ ਆ ਉਹਨਾਂ ਦੇ ਨਾਲ ਗੱਲਬਾਤ ਜਿਹੜੀ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਹਜੇ ਤੱਕ ਫਿਲਹਾਲ ਜਿਹੜਾ ਅੰਦਰ ਸਟਾਫ ਹੈ ਕਿਸੇ ਦੀ ਕੋਈ ਅਰੈਸਟ ਨਹੀਂ ਪਾਈ ਗਈ, ਕਿਸੇ ਨੂੰ ਥਾਣੇ ਦੇ ਵਿੱਚ ਕਸਟਡੀ ਦੇ ਵਿੱਚ ਆਪਣੇ ਨਹੀਂ ਲਿੱਤਾ ਗਿਆ ਤਾਂ ਕਿ ਪਤਾ ਲੱਗੇ ਮਾਲਕ ਕਿੱਥੇ ਹੈ, ਮਾਲਕ ਆਖਿਰਕਾਰ ਕਦੋਂ ਆਏਗਾ। ਕੋਈ ਇਸ ਤਰ੍ਹਾਂ ਦੀ ਜਿਹੜੀ ਹੈ ਗੱਲਬਾਤ ਬਿਲਕੁਲ ਵੀ ਜਿਹੜੀ ਨਹੀਂ ਹੋ ਰਹੀ। ਉੱਥੇ ਹੀ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਕਰ ਲੈਂਦੇ ਆ, ਦੇਖਦੇ ਆ ਉਸ ਚੀਜ਼ ਦੇ ਵਿੱਚ ਉਹਨਾਂ ਦਾ ਕੀ ਕਹਿਣਾ। ਸਰ, ਸਟਾਫ ਵੀ ਹਜੇ ਕੁਝ ਅੰਦਰ ਹੈਗਾ, ਤੁਹਾਡੇ ਵੱਲੋਂ ਹਜੇ ਤੱਕ ਸਟਾਫ ਨੂੰ ਕਸਟਡੀ ਦੇ ਵਿੱਚ ਕਿਉਂ ਨਹੀਂ ਲਿੱਤਾ ਗਿਆ ਪੁੱਛਣ ਲਈ?
ਆਲਰੇਡੀ ਪਚਾਨਵੇਂ ਨੰਬਰ ਐਫ I R ਦਰਜ ਆ, ਉਹਦੇ ਚ ਦੋ ਬੰਦੇ ਦੀ ਅਰੈਸਟ ਹੋ ਚੁੱਕੀ ਆ। ਲੀਗਲ ਪ੍ਰੋਸੈਸ ਵਾ ਉਹ, ਅਸੀਂ ਤਾਂ ਲੀਗਲ ਪ੍ਰੋਸੈਸ ਨੂੰ ਅਡਾਪਟ ਕਰਾਂਗੇ ਨਾ। ਇੱਕ ਬੰਦਾ ਬਾਕੀ ਰਹਿੰਦਾ, ਉਹ ਪੁੱਛ ਲੈਨੇ ਆ ਵੀ ਹਾਂ।
ਵਿਦਆਊਟ ਲਾਇਸੈਂਸ ਜਿਹੜਾ ਆਫਿਸ ਖੁੱਲਿਆ ਹੋਇਆ, ਆਖਿਰਕਾਰ ਉਹਦੇ ਅੰਦਰ ਸਟਾਫ ਹੀ ਬੈਠਾ ਹੈ।
ਤੇਰਾਂ ਪੀਟੀਪੀਆਰ ਲੱਗਾ ਹੋਇਆ, ਉਹ ਉਹ ਤਾਂ ਹਾਇਰ ਅਥਾਰਟੀ ਨੇ ਵੈਰੀਫਾਈ ਕਰਨਾ ਹੈ ਵੀ ਹਾਂ ਵੀ ਉਹ ਲਾਇਸੈਂਸ ਵੈਲਿਡ ਹੈ ਕਿ ਨਹੀਂ ਵੈਲਿਡ ਹੈ।
ਸਰ, ਉਹ ਤਾਂ ਤੁਸੀਂ ਡੀਸੀ ਆਫਿਸ ਦੇ ਵਿੱਚੋਂ ਕੰਫਰਮ ਕਰ ਸਕਦੇ ਹੋ।
ਉਹੀ ਵੈਰੀਫਾਈ ਦਾ ਮਤਲਬ ਤਾਂ ਮੈਂ ਇਹੀ ਕਹਿ ਰਿਹਾ ਨਾ।
ਆਖਿਰ ਕਿੰਨਾ ਕਿੰਨਾ ਕੁ ਸਮਾਂ ਲੱਗੇਗਾ ਸਰ ਪਤਾ ਲੱਗਣ ਦੇ ਵਿੱਚ ਕਿ ਲਾਇਸੈਂਸ ਜਿਹੜਾ ਆ ਵੈਲਿਡ ਹੈ ਕਿ ਨਹੀਂ?
ਨਹੀਂ, ਉਹ ਤਾਂ ਦੂਸਰਾ ਜੋ- ਜਦੋਂ ਉਹਨੇ ਲੈਟਰ ਕਰਤਾ, ਉਹ ਤਾਂ ਰਿਪੋਰਟ ਆ ਗਈ, ਉਹ ਤੋਂ ਪਤਾ ਲੱਗ ਜਾਣਾ ਜੀ।
ਮਤਲਬ ਸਮਾਂ ਲੱਗੇਗਾ ਹਜੇ?
ਨਹੀਂ, ਇਹਦੇ ਚ ਕੇਸ ਮੇਰੇ ਕੋਲ ਨਹੀਂ, ਇਨਵੈਸਟੀਗੇਸ਼ਨ ਹਾਇਰ ਅਥਾਰਟੀ ਹੈ। ਕਾਹਦੀ ਜੀ?
ਜਦੋਂ ਸਰ ਕੋਈ ਵਿਅਕਤੀ ਆਪਣਾ ਇੱਥੇ ਆਫਿਸ ਖੋਲਦਾ ਹੈ, ਕਿ ਉਹ ਪ੍ਰਸ਼ਾਸਨ ਨੂੰ ਵੈਰੀਫਾਈ ਨਹੀਂ ਕਰਵਾਉਂਦਾ ਕਿ ਮੈਂ ਇੱਥੇ ਆਫਿਸ ਖੋਲ ਰਿਹਾ, ਮੇਰੇ ਕੋਲ ਲਾਇਸੈਂਸ ਹੈਗਾ ਹੈ?
ਵੈਰੀਫਾਈ ਜਿਹਦੇ ਕੋਲ ਲਾਇਸੈਂਸ ਹੁੰਦਾ ਆ ਦੂਸਰਾ, ਉਹ ਉਹ ਲਾਇਸੈਂਸ ਖੋਲਦਾ ਆ।
ਲਗਭਗ ਤੁਹਾਡੇ ਹਿਸਾਬ ਦੇ ਨਾਲ ਸਰ ਇੱਥੇ ਕਿੰਨੇ ਕੁ ਵੈਰੀਫਾਈਡ ਲਾਇਸੈਂਸ ਦੇ ਜਿਹੜੇ ਆ ਏਜੰਟ ਦੇ ਆਫਿਸ ਹੈਗੇ ਆ ਤੇ ਕਿੰਨੇ ਨਹੀਂ? ਕਿਉਂਕਿ ਕਾਫੀ ਲੰਮਾ ਸਮਾਂ ਹੋ ਗਿਆ ਤੁਹਾਨੂੰ ਥਾਣੇ ਦੇ ਵਿੱਚ।
ਸਾਰੇ ਜਣੀ ਇਹ ਵੈਰੀਫਾਈ ਲਾਇਸੈਂਸ ਹੋਲਡਰ ਨੇ।
ਤੇ ਫਿਰ ਸਰ ਅੱਜ ਇਹ ਕੇਸ ਕਿੱਦਾਂ ਹੋ ਗਿਆ? ਸੋ ਮੌਕੇ ਤੇ ਤੁਹਾਨੂੰ ਦੱਸ ਦਈਏ ਕਿ ਡਿਵੀਜ਼ਨ ਨੰਬਰ ਛੇ ਦੇ ਐਸਐਚਓ ਜਿਹੜੇ ਅਜੈਬ ਸਿੰਘ ਵੀ ਜਿਹੜੇ ਮੌਕੇ ਤੇ ਪਹੁੰਚ ਗਏ ਨੇ।
ਐਫ ਆਰ I the copy ਆ। ਇੱਕ ਉਹ ਇੱਧਰ ਸਕਰੀਨਸ਼ਾਟ ਕੋਈ ਕਾਰਵਾਈ ਨਹੀਂ ਹੋਈ। ਇੱਧਰ ਆਓ, ਆਹ ਦੇਖ ਲਓ, ਆਹ ਦੇ ਯਾਰ, ਐਫ I the copy ਆ ਸਾਡੇ ਕੋਲ ਇਹ।
ਜਨਾਬ, ਕੀ ਹਾਲ ਜੇ? ਠੀਕ ਹੋ?
ਆਹ ਦੇਖੋ ਭਾਜੀ।
ਆ ਜਾਓ ਅਸੀਂ ਤੇ ਬੇਨਤੀ
ਬਾਬਾ ਜੀ, ਆਹ ਦੇਖੋ, ਆਹ ਮੇਰੀ ਬੇਨਤੀ ਸੁਣ ਲਓ। ਆਹ ਸਾਡੇ ਭਰਾ ਖੜੇ ਨੇ, ਆ ਸਾਰਾ ਮੀਡੀਆ, ਪ੍ਰਸ਼ਾਸਨ ਦੇਖੋ।
ਨਹੀਂ, ਵਿਸ਼ਵਾਸ ਤੇ ਹੈਗਾ ਜੀ।
ਵਿਸ਼ਵਾਸ ਆਜੋ ਆਜੋ ਆਪਾਂ ਤੁਹਾਡੇ ਤੇ, ਪਰ ਉਹ ਗੰਦੇ ਤੇ ਨਹੀਂ ਵਿਸ਼ਵਾਸ, ਗੰਦੇ ਆਂਡੇ ਤੇ ਵਿਸ਼ਵਾਸ ਨਹੀਂ ਸਾਨੂੰ ਹੈਗਾ।
ਬਸ ਠੀਕ ਆ।
ਹਾਂ।
ਕਾਰਵਾਈ ਕਰ।
ਬਾਬਾ ਜੀ, ਆਹ ਦੇਖੋ, ਦੋ ਮਿੰਟ ਤੂੰ ਤੂੰ ਗੱਲ ਕਰ ਭਾਈ ਨਾ ਜਾ।
ਨਹੀਂ ਨਹੀਂ।
ਆਜੋ ਆਜੋ ਆਜੋ।
ਖੜਾ ਇੱਥੇ।
ਬਾਬਾ ਜੀ, ਆਜੋ ਤੁਸੀਂ, ਆਜੋ।
ਆ ਕਾਦੇ ਆ ਕਾਦੇ ਆ?
ਬੁਲਾ, ਇਹ ਐਫ ਆਰ I ਉੱਤੇ ਹੋਈ ਜਿਹੜੀ।
ਆਜੋ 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 ਬਾਬਾ ਜੀ, ਆਜੋ।
ਆ ਚਾਰ ਐਫ I R ਪਹਿਲਾਂ ਹੋਈਆਂ।
ਦੇਖੋ ਦੇਖੋ, ਆਹ ਚੀਜ਼ ਜਿਹੜੀ ਹੈ ਨਾ, ਆਪ- ਆਪਾਂ ਬੈਠ ਕੇ ਗੱਲ ਕਰੀ, ਨਹੀਂ ਹੋਗੀ, ਆਪਾਂ ਦੁਬਾਰਾ ਨਹੀਂ ਚੱਲਣਾ।
ਬਾਬਾ ਜੀ ਤੁਸੀਂ ਇੱਕ- ਬਾਬਾ ਜੀ, ਦੋ ਮਿੰਟ, ਦੋ ਮਿੰਟ, ਇੱਕ ਵਾਰੀ ਉਹਨੂੰ ਫੋਨ ਲਾਓ।
ਫੋਨ ਲਾਓ।
ਇੱਕ ਮਿੰਟ, ਆਜੋ ਆਜੋ, ਆਪਾਂ ਫੋਨ
ਫੋਨ ਲਾਓ, ਫੋਨ ਲਾ ਦਿਓ ਪਲੀਜ਼।
ਜਨਾਬ, ਇੱਕ ਮਿੰਟ, ਫੋਨ ਲਾਓ।
ਰਾਜੀਨਾਮਾ ਹੋ ਗਿਆ। ਮੈਂ
ਇੱਕ ਵਾਰੀ ਜੇ ਤੁਹਾਡਾ ਫੋਨ ਚੱਕ ਲਿਆ, ਜੇ ਤੁਹਾਡਾ ਫੋਨ ਉਹਨੇ ਚੱਕ ਲਿਆ, ਸਮਝ ਲਓ ਅਸੀਂ ਧਰਨਾ ਕੀ, ਅਸੀਂ ਦੁਬਾਰਾ ਵੀ ਨਹੀਂ ਆਵਾਂਗੇ ਇੱਥੇ।
ਇੱਕ ਮਿੰਟ, ਇੱਕ ਮਿੰਟ ਛੋਟੇ, ਜਦੋਂ ਨਾ
ਉਹ ਪਤਾ ਕੀ ਕਹਿੰਦਾ ਸਾਨੂੰ ਉਹ ਬੰਦਾ? ਕਹਿੰਦਾ ਪੁਲਿਸ ਮੈਂ ਜੇਬੇ 'ਚ ਪਾਈ ਹੋਈ ਹੈ।
ਉਹਨੂੰ ਮੈਂ ਦੱਸੂਗਾ ਮੇਰਾ।
ਮੈਨੂੰ ਪਤਾ ਕਹਿੰਦਾ ਕਹਿੰਦਾ ਮੈਂ ਨਾ ਰੋ- ਅਹ ਕਹਿੰਦਾ ਮੈਂ ਗਿੰਨੀ ਗਿੰਨੀ ਔਰ ਉਹ ਸੌਰੀ ਉਹ ਕੇ ਆਪਣਾ
ਕਹਿ ਦੇਵੇ।
ਮਹਿਮਾ।
ਅ, ਮੱਕੜ, ਕਹਿੰਦਾ ਮੈਂ ਮੱਕੜ ਆ, ਮੈਂ ਪੁਲਿਸ ਜੇਬ 'ਚ ਪਾ ਕੇ ਰੱਖਦਾ ਕਹਿੰਦਾ।
ਜੇਬ 'ਚ ਜਾਓ, ਮੈਂ ਮੈਂ ਕਿਹਾ ਆ ਜਾ।
ਠੀਕ ਹੈ ਨਾ? ਦੇਖੋ ਭਾਜੀ, ਆਪਾਂ ਨੂੰ ਇਨਸਾਫ ਚਾਹੀਦਾ, ਆਪਾਂ ਨੂੰ ਨਹੀਂ ਆ ਪਰਿਵਾਰ ਨੂੰ ਇਨਸਾਫ ਚਾਹੀਦਾ। ਇਹ ਮਾਤਾ ਦਾ ਨਾ ਘਰ ਵਾਲਾ, ਨਾ ਬੱਚੇ, ਨਾ ਕੁਛ, ਕੱਲੀ ਕੁੜੀ ਆ। ਸਾਢੇ ਛੇ ਲੱਖ ਰੁਪਈਆ ਅੱਜ ਹੀ ਲੈਣਾ ਆਪਾਂ, ਬਸ ਬੇਨਤੀ ਆ। ਚਲੋ ਚਲੋ।
ਆ ਇੱਧਰ ਆਇਆ ਆਇਆ।
ਸੋ ਦੇਖ ਸਕਦੇ ਹੋ ਕਿ ਉੱਥੇ ਹੀ ਬੜੀ ਵੱਡੀ ਗੱਲ ਜਿਹੜੀ ਹੈ ਵਿਅਕਤੀ ਵੱਲੋਂ ਕਿਹਾ ਹੋਈ ਹੈ ਕਿ ਪੁਲਿਸ ਜਿਹੜੀ ਹੈ ਉਸ ਦੀ ਏਜੰਟ ਦੀ ਜੇਬ ਤੇ ਹੈ, ਏਜੰਟ ਦਾ ਕਹਿਣਾ ਹੈ। ਆਖਿਰਕਾਰ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਉੱਤੇ ਇੰਨੇ ਜ਼ਿਆਦਾ ਇਲਜ਼ਾਮ ਲੱਗਦੇ ਹੈ, ਫਿਰ ਵੀ ਜਿਹੜਾ ਕੰਮ ਅ, ਲਗਾਤਾਰ ਇਸੇ ਤਰ੍ਹਾਂ ਜਿਹੜਾ ਗੈਰ ਕਾਨੂੰਨੀ ਕੰਮ ਜਿਹੜੇ ਆ ਚੱਲਦੇ ਆ। ਡਿਵੀਜ਼ਨ ਨੰਬਰ ਛੇ ਦੀ ਗੱਡੀ ਅੱਜ ਜਿਹੜੀ ਇੱਥੇ ਖੜੀ ਹੋਈ ਕਿਉਂਕਿ ਸੜਕ ਜਿਹੜੀ ਹੈ ਜਾਮ ਹੋਈ ਹੈ। ਉਦੋਂ ਡਿਵੀਜ਼ਨ ਨੰਬਰ ਛੇ ਕਿੱਥੇ ਸੀਗਾ ਅ, ਜਦੋਂ ਲੋਕਾਂ ਦੇ ਨਾਲ ਠੱਗੀ ਵੱਜ ਰਹੀ ਸੀ? ਆਖਿਰਕਾਰ ਪ੍ਰਸ਼ਾਸਨ ਉਦੋਂ ਹੀ ਕਿਉਂ ਜਾਗਦਾ ਹੈ ਜਦੋਂ ਠੱਗੀ ਵੱਜ ਜਾਂਦੀ ਹੈ? ਠੱਗੀ ਵੱਜਣ ਤੋਂ ਪਹਿਲੇ ਪ੍ਰਸ਼ਾਸਨ ਆਖਿਰਕਾਰ ਕਿਉਂ ਨਹੀਂ ਜਾਣਦਾ ਜਾਗਦਾ ਕਿ ਉਹਨਾਂ ਦੀ ਜੇਬ ਦੇ ਵਿੱਚ ਵੀ ਉਸ ਟਾਈਮ ਜਿਹੜੇ ਆ ਨੋਟ ਪੈ ਜਾਂਦੇ ਆ? ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਰੂਬਰੂ ਕਰਾ ਰਹੇ ਆ ਇਸ ਸਮੇਂ, ਦੇਖ ਸਕਦੇ ਹੋ ਇਸ ਟਾਈਮ ਅਸੀਂ ਬੱਸ ਸਟੈਂਡ ਰੋਡ ਦੇ ਉੱਪਰ ਮੌਜੂਦ ਹੈ।
ਥਾਣਾ ਛੇ ਦੇ ਬੰਦ ਕਰੋ, ਬੰਦ ਕਰੋ।
ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਠੱਗੀ ਬੰਦ ਕਰੋ, ਬੰਦ ਕਰੋ। ਇਸ ਵੇਲੇ ਏਜੰਟ ਦੇ ਖਿਲਾਫ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਸੋ ਅੱਜ ਇਹ ਤਸਵੀਰਾਂ ਦੇਖ ਕੇ ਪਤਾ ਲੱਗ ਰਿਹਾ ਆਖਿਰਕਾਰ ਪੁਲਿਸ ਪ੍ਰਸ਼ਾਸਨ ਕਿੰਨਾ ਕੁ ਸਹੀ ਤਰੀਕੇ ਦਾ ਕੰਮ ਕਰ ਰਹੀ ਹੈ ਤੇ ਕਿੰਨਾ ਕੁ ਨਹੀਂ।
ਬੰਦ ਕਰੋ, ਬੰਦ ਕਰੋ। ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪ੍ਰਸ਼ਾਸਨ ਮੁਰਦਾਬਾਦ।
ਤੁਸੀਂ ਮੌਕੇ ਤੇ ਪਹੁੰਚੋ, ਕੀ ਮੈਟਰ ਕੀ ਮੈਟਰ ਕੀ ਹੈ?
ਸੋ
ਆਪਾਂ ਜੋ ਵੀ ਲੀਗਲ ਕਾਰਵਾਈ ਕਰ ਲਈਏ, ਥੋੜਾ ਜਿਹਾ ਉਮਰ ਇਹਨਾਂ ਦੌੜ ਜਾ ਮੈਨੂੰ ਉਹਨੂੰ।
ਘਰ ਵੀ ਦੱਸ ਦਿਆਂਗੇ, ਉਹਦਾ ਘਰ ਵੀ ਪਤਾ ਜੀ।
ਮੈਟਰ ਹੀ ਦੱਸਿਆ ਹੋਣਾ ਸਰ।
ਦੇਖੋ, ਮੈਟਰ ਮੈਂ ਹੁਣ ਆਇਆ, ਇਹਨਾਂ ਨੂੰ ਪਿੱਛੇ ਮੈਂ ਦੇਖਿਆ, ਇਹਨਾਂ ਨੇ ਇੱਕ ਐਫ ਆਈ ਆਰ ਦਿੱਤੀ ਹੈ, ਉਹਦੇ ਪਰਚਾ ਦਰਜ ਹੈ। ਇਹਨਾਂ ਨੇ ਕੋਈ ਬਾਹਰ ਜਾਣ ਵਾਸਤੇ ਪੈਸੇ ਸਾਢੇ ਛੇ ਲੱਖ
ਬਾਬਾ ਜੀ, ਸਾਢੇ ਛੇ ਲੱਖ ਰੁਪਈਆ ਲੈਣਾ
ਸਾਢੇ ਛੇ ਲੱਖ ਰੁਪਇਆ।
ਦੱਸ ਰਹੇ ਆ, ਇਹ ਦਿੱਤੇ ਆ। ਅਸੀਂ ਜੋ ਵੀ ਆ ਲੀਗਲ ਕਾਰਵਾਈ ਕਰਾਂਗੇ।
ਸੋ ਮੇਰੀ ਬੇਨਤੀ ਹੈ ਸਰ ਇੱਕ ਛੋਟੀ ਜੀ, ਉਹਨਾਂ ਦਾ ਸਟਾਫ ਹੋਰ ਵੀ ਅੰਦਰ ਹੈ, ਉਹਨਾਂ ਨੂੰ ਕਾਰਵਾਈ ਕਰੋ। ਸਟਾਫ ਸਾਰਾ ਲੋਕ ਲਾ ਕੇ ਬੈਠਾ ਮਾੜਾ ਹੋ ਜਰਾ, ਉਹਨਾਂ ਨੂੰ ਬੋਲਣ ਦੀ ਅਕਲ ਨਹੀਂ। ਬਸ ਠੀਕ ਹੈ।
ਅਜੇ ਸਰ ਗੱਲ ਕਰ ਲਓ। ਸੋ ਡਿਵੀਜ਼ਨ ਨੰਬਰ ਛੇ ਦੇ ਜਿਹੜੇ ਪ੍ਰਭਾਰੀ ਹੈ ਇਸ ਟਾਈਮ ਇੱਥੇ ਪਹੁੰਚ ਚੁੱਕੇ ਨੇ, ਸੋ ਉਹਨਾਂ ਦੇ ਨਾਲ ਵੀ ਜਿਹੜੀ ਸਾਰੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ।
ਆਹੋ ਆਹੋ, ਉਹਨੂੰ ਮੈਂ ਕਹਿ ਦਿੰਦਾ, ਮੈਂ ਕੋਈ ਗੱਲ ਨਹੀਂ, ਮੈਂ ਆਪੇ ਆਪੇ ਦੇ ਦੂੰਗਾ, ਮੈਂ ਕਹਿ ਦਿੰਦਾ। ਕਿਹੜਾ ਕਿਹੜਾ?
ਅਜੇ ਅਫਸਰ, ਕੀ ਗੱਲਬਾਤ ਹੈ ਸਾਰੀ, ਇੱਕ ਵਾਰੀ ਬਰੀਫ ਕਰ ਦਿਓ ਜਿਹੜਾ ਧਰਨਾ ਪਰ।
ਦੇਖੋ, ਮੈਂ ਤਾਂ ਅਜੇ ਇੱਥੇ ਪਹੁੰਚੇ ਆ, ਮੇਰੇ ਆਉਣ ਤੋਂ ਪਹਿਲਾਂ ਤੁਸੀਂ ਸੀ। ਹੁਣ ਜੋ ਇਹਨਾਂ ਨੇ ਦੱਸਿਆ ਵੀ ਐਫ ਆਈ ਆਰ ਦਰਜ ਆ ਤੇ ਐਫ ਆਈ ਆਰ ਦਰਜ ਦੇ ਵਿੱਚ ਸਾਢੇ ਛੇ ਲੱਖ ਰੁਪਏ ਦਿੱਤਾ ਹੋਇਆ ਇਹਨਾਂ ਨੇ, ਤੇ ਉਹ ਜੋ ਵੀ ਆ ਕਾਨੂੰਨੀ ਕਾਰਵਾਈ ਉਹ ਕਰਾਂਗੇ ਅਸੀਂ।
ਸਰ, ਐਫ ਆਈ ਆਰ ਹੋਣ ਤੋਂ ਬਾਅਦ ਜਿਹੜਾ ਵਾ ਲਾਇਸੈਂਸ ਕਦੀ ਵੀ ਇਸ਼ੂ ਨਹੀਂ ਹੁੰਦਾ। ਜੇ ਇਹ ਲਾਇਸੈਂਸ ਜੇ ਇਸ਼ੂ ਹੁੰਦਾ, ਇਹਦਾ ਮਤਲਬ ਡੀਸੀ ਸਾਹਿਬ ਦਾ ਵੀ ਵਿੱਚ ਕਿਤੇ ਨਾ ਕਿਤੇ ਘਪਲਾ ਹੋ ਰਿਹਾ, ਤੇ ਜੇ ਲਾਇਸੈਂਸ ਇਸ਼ੂ ਨਹੀਂ ਹੋਇਆ, ਇਸ਼ੂ ਰੱਦ ਹੈ, ਉਸ ਦੇ ਬਾਵਜੂਦ ਵੀ ਏਰੀਆ ਦੇ ਵਿੱਚ ਕਿਸ ਤਰ੍ਹਾਂ ਇਹ ਕੰਮ ਚੱਲ ਰਿਹਾ?
ਨਹੀਂ ਨਹੀਂ, ਉਹ ਅਸੀਂ ਚੈੱਕ ਕਰ ਲਏ ਨੇ ਜੋ ਵੀ ਹੋਇਆ ਇਹ, ਤੇ ਜੋ ਵੀ ਆਪਣੇ ਦਾ ਆਪਾਂ ਕਰ।
ਸਰ, ਉੱਥੇ ਪੁਲਿਸ ਪ੍ਰਸ਼ਾਸਨ ਤੇ ਵੀ ਇਲਜ਼ਾਮ ਲੱਗਿਆ ਕਿ ਅੰਦਰ ਬੰਦੇ ਸੀਗੇ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਦੂਜੇ ਰਸਤੇ ਤੋਂ ਦੌੜਾ ਦਿੱਤੇ, ਇਸ ਬਾਰੇ ਕਿੰਨਾ ਕੀ ਕਹਿਣਾ?
ਹੁਣ ਮੈਂ ਤਾਂ ਤੁਹਾਡੇ ਸਾਹਮਣੇ ਮੈਂ ਆਇਆ, ਉਸ ਤੋਂ ਬਾਅਦ ਇਹਨਾਂ ਨੂੰ ਲੈ ਕੇ ਤੇ ਮੈਂ ਆਪਾਂ ਹਮ ਕੋਈ ਨਹੀਂ, ਇਸ ਤਰ੍ਹਾਂ ਨਹੀਂ ਕਰਨਾ। ਮੇਰੇ ਕੋਲ ਜੋ ਲੋਕੇਸ਼ਨ ਤੇ ਅਸੀਂ ਚੱਕ ਲਾਂਗੇ ਇਦਾਂ ਹੀ।
ਜਿਹੜੇ ਸਰ ਬੰਦੇ ਆ ਹੁਣ ਅਰੈਸਟ ਕੀਤੇ ਜਾ ਰਹੇ ਆ?
ਹੁਣ ਨਾ ਤੁਸੀਂ ਦੋ ਮਿੰਟ ਰੁਕੋ, ਸਾਨੂੰ ਉਹਨਾਂ ਨਾਲ
ਅਰੈਸਟ ਕਰਾਣੇ ਭਾਜੀ ਆਪਾਂ ਅੱਜ ਬੰਦੇ।
ਆਓ ਸਨ ਆਓ, ਤੁਸੀਂ ਰੁਕੋ ਮਾੜਾ ਜਿਹਾ, ਆਪਾਂ ਬਾਅਦ ਚ ਦਿੰਦੇ ਤੁਹਾਨੂੰ।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ
ਸੋ ਤਸਵੀਰਾਂ ਜਿਹੜੀਆਂ ਆ ਰੂਬਰੂ ਕਰਵਾ ਦਿੰਦੇ ਆ। ਦੇਖ ਸਕਦੇ ਹੋ ਕਿ ਉੱਥੇ ਹੀ ਹੁਣ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜਿਹੜੀ ਵੇਟ ਕੀਤੀ ਜਾਵੇ, ਅਸੀਂ ਇੱਕ ਵਾਰੀ ਸਾਰੀ ਜਿਹੜੀ ਆ ਗੱਲਬਾਤ ਕਰ ਲਈਏ।
ਇਹਨਾਂ ਨੂੰ ਸਾਰੀ ਗੱਲ ਪਤਾ ਹੀ। ਇਹਦੇ ਨਾਲ ਇੱਕ ਅ, ਮੇਰੀ ਗੱਲ ਸੁਣ ਲਓ, ਇਹ ਜਨਾਬ ਇਹ ਗੱਲ ਨਾ ਕਰੋ। ਇਹ ਯਾਰ ਤੁਹਾਨੂੰ ਤੁਸੀਂ ਪਹਿਲੇ ਮੌਕੇ ਤੇ ਆਏ ਜੇ। ਆਓ ਯਾਰ।
ਜੁਝਾਰ ਇਮੀਗ੍ਰੇਸ਼ਨ ਮੁਰਦਾਬਾਦ, ਜੁਝਾਰ ਇਮੀਗ੍ਰੇਸ਼ਨ ਮੁਰਦਾਬਾਦ। ਏਜੰਟਾਂ ਦੀ ਠੱਗੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਏਜੰਟਾਂ ਦੀ ਠੱਗੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਇੱਕ ਮਿੰਟ, ਇਹਨਾਂ ਨਾਲ
ਭਗਤ ਬੰਦ ਕਰੋ, ਬੰਦ ਕਰੋ, ਬੰਦ ਕਰੋ। ਰੱਲੀ ਮਿਲੀ ਭਗਤ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਰੂਬਰੂ ਕਰ ਦਿੰਦੇ ਆ। ਦੇਖ ਸਕਦੇ ਹੋ ਥਾਣਾ ਛੇ ਤੇ ਜਿਹੜੇ ਪ੍ਰਭਾਰੀ ਆ ਇਸ ਟਾਈਮ ਏਜੰਟ ਦੇ ਆਫਿਸ ਦੇ ਅੰਦਰ ਹੈ, ਜਿਹੜੀ ਉਸ ਤੋਂ ਬਾਅਦ ਜਿਹੜੀ ਪੀੜਤਾਂ ਦੀ ਜਿਹੜੀ ਇਸ ਟਾਈਮ ਸਾਰੀ ਗੱਲਬਾਤ ਸੁਣੀ ਜਾ ਰਹੀ ਹੈ। ਦੇਖਣ ਵਾਲੀ ਗੱਲ ਇਹ ਹੋਈ ਕਿ ਜਿਹੜੇ ਵਿਅਕਤੀ ਅੰਦਰ ਲੁੱਕ ਕੇ ਬੈਠੇ ਆ, ਆਖਿਰਕਾਰ ਦਾਲ ਦੇ ਵਿੱਚ ਕੁਛ ਨਾ ਕੁਛ ਤੇ ਕਾਲਾ ਹੈ, ਇਸੇ ਕਰਕੇ ਦਫ਼ਤਰ ਦੇ ਅੰਦਰ ਲੁੱਕ ਕੇ ਬੈਠੇ ਆ। ਜੇ ਇੰਨੇ ਸੱਚੇ ਆ ਤੇ ਬਾਹਰ ਆ ਕੇ ਮੀਡੀਆ ਦੇ ਸਾਹਮਣੇ ਗੱਲ ਕਿਉਂ ਨਹੀਂ ਕਰ ਰਹੇ?
ਤਾਲੇ ਲਾਏ ਭਾਈ ਅੰਦਰ
ਉੱਥੇ ਵੱਡਾ ਸਵਾਲ ਇਹ ਵੀ ਜਿਹੜਾ ਆ ਕਿ ਬਗੈਰ ਲਾਇਸੈਂਸ ਤੋਂ ਆਖਿਰਕਾਰ ਏਜੰਟਾਂ ਦੇ ਦਫ਼ਤਰ ਜਿਹੜੇ ਬੱਸ ਸਟੈਂਡ ਦੇ ਏਰੀਏ ਦੇ ਵਿੱਚ ਕਿਸ ਤਰ੍ਹਾਂ ਚੱਲ ਰਹੇ ਨੇ? ਸੋ ਅਖੀਰ ਦੇ ਵਿੱਚ ਉਹੀ ਗੱਲ ਹੋਈ ਕਿ ਜਿਹੜੇ ਪੀੜਿਤ ਹੈ ਉਹ ਸੜਕਾਂ ਦੇ ਉੱਤੇ ਰੁਲ ਰਹੇ ਹੈ ਤੇ ਜਿਹੜੇ ਏਜੰਟ ਹੈ ਉਹਨਾਂ ਨੂੰ ਦਫ਼ਤਰ ਦੇ ਵਿੱਚ ਆਰਾਮ ਨਾਲ ਬਿਠਾ ਕੇ ਜਿਹੜੀ ਉਸ ਟਾਈਮ ਉਹਨਾਂ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਜਾ ਰਹੀ ਹੈ। ਇੱਥੋਂ ਜ਼ਾਹਿਰ ਹੁੰਦਾ ਹੈ ਸ਼ਾਇਦ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਵੀ ਇਹਨਾਂ ਦੇ ਨਾਲ ਰਲਿਆ ਹੈ। ਜੇ ਰਲਿਆ ਨਹੀਂ ਤੇ ਆਖਿਰਕਾਰ ਕਿਉਂ ਸਾਰੀ ਗੱਲਬਾਤ ਜਿਹੜੀ ਹੈ ਖੁੱਲ੍ਹ ਕੇ ਲੋਕਾਂ ਦੇ ਵਿੱਚ ਨਹੀਂ ਕੀਤੀ ਜਾ ਰਹੀ? ਸੋ ਏਜੰਟ ਦਾ ਆਫਿਸ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ ਆ। ਜੇ ਕੋਈ ਹੋਰ ਵੀ ਜੇ ਵਿਅਕਤੀ ਇਹਨਾਂ ਤੋਂ ਕੋਈ ਪੈਸੇ ਅ, ਜਿਹੜੇ ਆ ਲ- ਅ, ਜਿਨ੍ਹਾਂ ਦੇ ਪੈਸੇ ਫਸੇ ਹੋਏ ਆ, ਹੋਰ ਵੀ ਲੋਕਾਂ ਦੇ ਨਾਲ ਜਿਹੜੇ ਇਹਨਾਂ ਨੇ ਠੱਗੀ ਕੀਤੀ ਹੈ, ਜੇ ਉਹਨਾਂ ਨੂੰ ਪੈਸੇ ਨਹੀਂ ਮਿਲ ਰਹੇ ਜਾਂ ਪੁਲਿਸ ਪ੍ਰਸ਼ਾਸਨ ਨਹੀਂ ਸੁਣਵਾਈ ਕਰ ਰਿਹਾ, ਤੇ ਸਾਡੇ ਨਾਲ ਜਿਹੜਾ ਆ ਕੰਟੈਕਟ ਜ਼ਰੂਰ ਕਰਿਓ। ਜੋ ਹੋ ਸਕੇ ਅਸੀਂ ਜ਼ਰੂਰ ਸਾਰੇ ਲੋਕਾਂ ਦੇ ਲਈ ਖੜਾਂਗੇ, ਕਿਉਂਕਿ ਪੁਲਿਸ ਪ੍ਰਸ਼ਾਸਨ ਜਿਹੜਾ ਆ ਸਾਫ਼ ਤੌਰ ਤੇ ਪਤਾ ਲੱਗ ਰਿਹਾ ਕਿ ਮਿਲਿਆ ਹੋਇਆ। ਜਿਹੜੇ ਪੀੜਿਤ ਹੈ, ਤੁਹਾਨੂੰ ਦੱਸ ਦਈਏ ਕਿ ਪੀੜਿਤ ਜਿਹੜੇ ਆ ਸੜਕਾਂ ਤੇ ਰੁਲਦੇ ਹੋਏ ਨਜ਼ਰ ਆ ਰਹੇ ਆ ਤੇ ਜਿਹੜੇ ਏਜੰਟਾਂ ਦੇ ਸਟਾਫ ਹੈ ਇਸ ਟਾਈਮ ਆਰਾਮ ਨਾਲ ਦਫ਼ਤਰ ਦੇ ਅੰਦਰ ਬੈਠੇ ਆ ਤੇ ਪੁਲਿਸ ਪ੍ਰਸ਼ਾਸਨ ਵੀ ਹੁਣ ਜਿਹੜਾ ਆ ਉੱਥੇ ਜਾ ਕੇ ਉਹਨਾਂ ਦੇ ਨਾਲ ਜਿਹੜੀ ਹੈ ਗੱਲਬਾਤ ਕਰ ਰਿਹਾ।
ਸਾਢੇ ਛੇ ਲੱਖ ਰੁਪਏ ਜਿਹੜੇ ਇਹਨਾਂ ਵੱਲੋਂ ਦੇ ਦਿੱਤੇ ਗਏ, ਪਰ ਫਿਰ ਵੀ ਜਿਹੜਾ ਇੱਕ ਸਾਲ ਹੋ ਚੁੱਕਿਆ ਤੇ ਨਾ ਹੀ ਪੇਮੈਂਟ ਵਾਪਸ ਆਈ ਹੈ ਤੇ ਨਾ ਹੀ ਹੁਣ ਤੱਕ ਇਹਨਾਂ ਦਾ ਕੋਈ ਵੀਜ਼ਾ ਲੱਗਿਆ। ਹੁਣ ਦੇਖਦੇ ਹਾਂ ਪ੍ਰਸ਼ਾਸਨ ਹੁਣ ਇਸ ਉੱਤੇ ਕੀ ਕਾਰਵਾਈ ਕਰਦੀ ਹੈ। ਸੋ ਅੱਗੇ ਦੀਆਂ ਵੀ ਤਸਵੀਰਾਂ ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ।
ਸੋ ਕੋਈ ਗੱਲ ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਆ ਇੱਥੇ ਜਿਹੜੀ ਲੱਗੀਆਂ ਹੋਈਆਂ, ਕਿਸ ਤਰ੍ਹਾਂ ਜਿਹੜੇ ਵੀਜ਼ੇ ਦੀ ਜਿਹੜੀ ਤਸਵੀਰਾਂ ਦਿਖਾਈ ਜਾ ਰਹੀਆਂ ਲੋਕਾਂ ਨੂੰ ਕਿ ਅਸੀਂ ਇੰਨੇ ਜਿਹੜੇ ਆ ਵੀਜ਼ੇ ਜਿਹੜੇ ਸਾਰੇ ਆ ਲਗਵਾ ਚੁੱਕੇ ਆ। ਇਹ ਸਾਰੀ ਜਿਹੜੀ ਆ ਗੱਲਬਾਤ ਆ। ਉੱਥੇ ਹੀ ਜਿਹੜਾ ਇਸ ਦਾ ਮਾਲਕ ਹੈ, ਉਹ ਮਾਲਕ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਆ। ਕੌਣ ਹੈ ਭਾਜੀ ਮਾਲਕ ਇਹਨਾਂ ਦਾ?
ਇਹ ਨਾ ਜੀ, ਆਹ ਮਾਲਕ ਹੈ ਜੀ।
ਆ ਨਹੀਂ ਆ ਵਾ।
ਆਹ ਮਾਲਕ ਹੈ ਜੀ ਇਹਨਾਂ ਦਾ। ਉਹ ਤੋਂ ਫੋਨ ਤੇ ਫੋਨ ਕੀਤਾ, ਉਹ ਤੋਂ ਕਹਿੰਦਾ ਤੁਸੀਂ ਜਾਓ, ਜੋ ਕਰਨਾ ਕਰ ਲਓ।
ਜਦੋਂ ਤੁਸੀਂ ਫੋਨ ਕੀਤਾ ਫਿਰ ਕੀ ਗੱਲਬਾਤ ਹੋਈ?
ਫਿਰ ਉਹ ਤੋਂ ਪਹਿਲਾਂ ਪਿਆਰ ਨਾਲ ਗੱਲਬਾਤ ਕੀਤੀ, ਫਿਰ ਕਹਿੰਦਾ ਤੁਸੀਂ ਜੋ ਕਰਨਾ ਕਰ ਲਓ, ਮੈਂ ਨਹੀਂ, ਮੇਰਾ ਨਹੀਂ ਤੁਸੀਂ ਕੁਛ ਕਰ ਸਕਦੇ।
ਤੁਸੀਂ ਹੁਣ ਦੱਸਿਆ ਨਹੀਂ ਸੀ ਕਰ ਲਿਆ?
ਹਾਂ, ਦੱਸਿਆ ਹੀ, ਹੁਣ ਪਤਾ ਲੱਗੂਗਾ ਨਾ ਜਦੋਂ ਪਈਆਂ ਭਾਜੜਾਂ। ਨਿਹੰਗ ਸਿੰਘਾਂ ਦਾ ਕੋਈ ਬੰਦਾ ਪਾ ਸਕਦਾ ਰਾਹ ਨਹੀਂ ਪਾ ਸਕਦਾ ਨਿਹੰਗ ਸਿੰਘਾਂ ਦਾ।
ਫੋਟੋ ਏਜੰਟ ਦੀ ਆ ਫੋਟੋ ਵੇ, ਆ ਚੈੱਕ ਕਰ ਲਓ।
ਸਰਦਾਰ ਹੋ ਕੇ ਗੁਰੂ ਦੀ ਪੱਗ ਬੰਨ੍ਹ ਕੇ ਦੇਖੋ ਕੀ ਕਰ ਰਿਹਾ। ਇਹ ਸਰਦਾਰਾਂ ਦੀ ਵੀ ਬੇਇੱਜ਼ਤੀ ਇੱਥੇ। ਗੁਰੂ ਮਹਾਰਾਜ ਨੇ ਏਡੀਆਂ ਸ਼ਹੀਦੀਆਂ ਦੇ ਦਿੱਤੀਆਂ ਆਪਣੇ ਪਿੱਛੇ ਤੇ ਤੁਸੀਂ ਆਹ ਕੰਮ ਕਰਦੇ ਪਏ ਹੋ।
ਸੋ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਤੁਸੀਂ ਇਨਸਾਫ ਲੈਣ ਆਇਆ ਤੇ ਕਿਤੇ ਨਾ ਕਿਤੇ ਤੁਹਾਨੂੰ ਜਿਹੜਾ ਆ ਧਰਨਾ ਲਾਣਾ ਜ਼ਰੂਰੀ ਹੈ, ਕਿਉਂਕਿ ਅਸਲ ਦੇ ਵਿੱਚ ਪੁਲਿਸ ਪ੍ਰਸ਼ਾਸਨ ਜਿਹੜਾ ਆ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ। ਸ਼ਾਇਦ ਇਹੀ ਕਾਰਨ ਹੈ ਕਿ ਜਿਸ ਵਿਅਕਤੀ ਦੇ ਉੱਤੇ ਪਰਚੇ ਦਰਜ ਹੋਏ ਪਏ ਆ, ਉਸ ਦੇ ਬਾਵਜੂਦ ਵੀ ਜਿਹੜਾ ਉਹ ਏਜੰਟੀ ਦਾ ਕੰਮ ਖੋਲ ਕੇ ਬੈਠਾ ਹੈ। ਤਸਵੀਰਾਂ ਜਿਹੜੀਆਂ ਰੂਬਰੂ ਕਰ ਦਿੰਦੇ ਆ ਦਫ਼ਤਰ ਦੀਆਂ। ਆਖਿਰਕਾਰ ਇਸ ਵਿਅਕਤੀ ਦੇ ਜਿਹੜੇ ਪੈਸੇ ਆ ਉਹ ਮਿਲਣਗੇ ਜਾਂ ਨਹੀਂ ਮਿਲਣਗੇ, ਇਹ ਵੀ ਇੱਕ ਵੱਡੀ ਗੱਲ ਹੈ। ਪਰ ਜਲੰਧਰ ਉੱਥੇ ਜਲੰਧਰ ਸ਼ਹਿਰ ਦੇ ਜੇ ਬੱਸ ਸਟੈਂਡ ਏਰੀਆ ਦੀ ਗੱਲ ਕਰੀਏ ਤਾਂ ਲਗਾਤਾਰ ਇੱਥੇ ਏਜੰਟਾਂ ਦੇ ਇੰਨੇ ਕੁ ਜ਼ਿਆਦਾ ਜਿਹੜੇ ਆਫਿਸ ਹੋ ਚੁੱਕੇ ਆ। ਆਖਿਰਕਾਰ ਉਹ ਕਿੰਨੇ ਕੁ ਆਫਿਸ ਜਿਹੜੇ ਸਹੀ ਹੈ ਜਾਂ ਕਿੰਨੇ ਕੁ ਗਲਤ ਹੈ ਕਿ ਪ੍ਰਸ਼ਾਸਨ ਨੇ ਕਦੀ ਵੈਰੀਫਾਈ ਨਹੀਂ ਕੀਤਾ? ਜੇ ਵੈਰੀਫਾਈ ਕੀਤਾ, ਉਸ ਦੇ ਬਾਵਜੂਦ ਵੀ ਜਿਹੜੀ ਇਸ ਤਰ੍ਹਾਂ ਦੀ ਚੀਜ਼ਾਂ, ਘਟਨਾਵਾਂ ਫਿਰ ਕਿਉਂ ਵਾਪਰ ਰਹੀਆਂ? ਇਸ ਵਿਅਕਤੀ ਦੇ ਪੈਸੇ ਮਿਲਦੇ ਆ ਕਿ ਨਹੀਂ ਮਿਲਦੇ, ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਅਮਨ ਨਾਹਰ ਦੇ ਨਾਲ ਮੈਂ ਰਿਪੋਰਟਰ Gurdeep Singh, U S T V, Jalandhar.